ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਸਵੇਰ ਸਵੇਰ ਦਾ ਟਾਈਮ ਪੰਜ ਵੱਜ ਚੁੱਕੇ ਆ ਤੇ ਮੈਂ ਬਣਾ ਲਈ ਆ ਚਾਹ। ਚਾਹ ਬਣਾ ਕੇ ਨਾਲ ਹੀ ਮੈਂ ਗੁੰਨ ਲਿਆ ਸੀ ਆਟਾ, ਕਿਉਂਕਿ ਮੈਂ ਸੋਚਿਆ ਫਿਰ ਮੈਂ ਆਰਾਮਦਾਰੀ ਨਾਲ ਬਹਿ ਕੇ ਚਾਹ ਪੀ ਲੂੰਗੀ, ਆਟਾ ਗੁੱਧਾ ਹੋਊਗਾ। ਤੇ ਤੇ ਮੌਸਮ ਬੜਾ ਅੱਜ ਖਰਾਬ ਲੱਗਣ ਦਿਆ ਬਾਹਰ। ਇੱਧਰ ਮੇਰੇ ਸੋਹਣੇ ਜਿਹੇ ਬੱਚੇ ਸੁੱਤੇ ਆ, ਪਾਪਾ ਇਹਨਾਂ ਦੇ ਕਰਦੇ ਪਏ ਸੀ ਪਾਠ। ਤੇ ਹੁਣ ਇੱਕ ਵਾਰੀ ਆਪਾਂ ਮੌਸਮ ਬਾਹਰ ਦਾ ਡਏ ਆ ਵੇਖਣ, ਕਾਫੀ ਬੱਦਲ ਛਾਏ ਹੋਏ ਆ, ਹਵਾ ਠੰਡੀ ਠੰਡੀ ਡਈ ਆ ਵਗਣ ਤੇ ਬੱਦਲ ਵੀ ਪੂਰੇ ਡਏ ਆ ਲਿਸ਼ਕਣ। ਮੈਨੂੰ ਲੱਗਦਾ ਵਾ ਵੀ ਮੀਂਹ ਆ ਜਾਊਗਾ। ਤੇ ਮੈਂ ਹੁਣ ਹਜੇ ਚਾਹ ਪੀਣੀ ਉੱਦਾਂ, ਪਰ ਮੈਂ ਪਹਿਲਾਂ ਮੋਟਰ ਛੱਡਣ ਲੱਗੀ ਹਾਂ ਵੀ ਪਾਣੀ ਪੈ ਜਾਊਗਾ ਟੈਂਕੀ ਦੇ ਵਿੱਚ, ਕਿਉਂਕਿ ਜੇ ਲਾਈਟ ਚਲੇ ਗਈ ਤਾਂ ਮੁੜ ਕੇ ਕੀ ਪਤਾ ਲਾਈਟ ਦਾ ਕਦੋਂ ਆਉਣੀ ਆ, ਕਦੋਂ ਨਹੀਂ ਆਉਣੀ। ਪਾਣੀ ਦਾ ਵੀ ਬੜਾ ਫਿਕਰ ਲੱਗਾ ਰਹਿੰਦਾ ਵਾ, ਤਾਂ ਕਰਕੇ। ਤੇ ਹੁਣ ਮੈਂ ਚਾਹ ਪੀ ਲਈ ਸੀ ਇੱਥੇ, ਤੇ ਜਿਹੜੇ ਚਾਹ ਦੇ ਭਾਂਡੇ ਆ ਉਹ ਮੈਂ ਡਹਿ ਪਈ ਆ ਧੋਣ। ਕੰਮ ਜਿੰਨਾ ਕੁ ਮੈਨੂੰ ਹੁੰਦਾ ਵਾ ਵੀ ਨਾਲ ਦੀ ਨਾਲ ਹੀ ਸਾਰਾ ਮੈਂ ਕਰੀ ਜਾਵਾਂ, ਫਿਰ ਸੌਖਾ ਹੋ ਜਾਂਦਾ ਵਾ। ਤਾਂ ਕਰਕੇ ਚਾਹ ਵਾਲੇ ਜਿਹੜੇ ਭਾਂਡੇ ਆ ਮੈਂ ਧੋ ਕੇ ਤੇ ਫਿਰ ਵੇਖਦੀ ਹਾਂ ਵੀ ਜਿਹੜਾ ਕੰਮ ਪਹਿਲਾਂ ਕਰਦੀ ਹਾਂ। ਅੱਗੇ ਤੇ ਵੈਸੇ ਮੈਂ ਵਿਹੜੇ 'ਚ ਪਹਿਲਾਂ ਝਾੜੂ ਕੱਢਦੀ ਹੁੰਦੀ ਹਾਂ ਤੇ ਅੰਦਰੋਂ ਬਾਅਦ 'ਚ ਕਰਦੀ ਹੁੰਦੀ ਹਾਂ, ਪਰ ਅੱਜ ਜਿਹੜਾ ਮੌਸਮ ਬਾਹਰ ਖਰਾਬ ਆ ਉਹਦਾ ਕਰਕੇ ਹੋ ਸਕਦਾ ਬਾਹਰ ਝਾੜੂ ਨਾ ਲੱਗੇ। ਜੇ ਹਵਾ ਹੁਵਾ ਹੁਣ ਰੁਕੀ ਹੋਈ ਤੇ ਫਿਰ ਵੇਖਦੀ ਮੈਂ ਬਾਹਰ ਜਾ ਕੇ ਇੱਕ ਵਾਰੀ। ਤੇ ਇੱਧਰ ਮੈਂ ਸਰਫ ਲੱਗੀ ਹੁਣ ਪਾਉਣ ਡੱਬੇ ਦੇ ਵਿੱਚ, ਕਿਉਂਕਿ ਡੱਬੇ 'ਚ ਜਿਹੜੀ ਸਰਫ ਖਤਮ ਹੋ ਗਈ ਸੀ ਤੇ ਹੁਣ ਮੈਂ ਨਵਾਂ ਪੈਕਟ ਡਈ ਹਾਂ ਪਾਉਣ। ਕੱਪੜੇ ਜਿਹੜੇ ਮੈਂ ਹੁਣੇ ਧੋਣੇ ਪਾ ਦਿੰਦੀ ਹਾਂ, ਕਿਉਂਕਿ ਜਿਹੜੇ ਕੱਪੜੇ ਗੁਰਸੀਰਤ ਦੇ ਪਏ ਆ ਕੁਝ ਇਹਦੇ ਪਾਪਾ ਨੇ ਰਾਤ ਆਣ ਕੇ ਲਾਏ ਉਹ ਵਾਲੇ, ਗੁਰਸੀਰਤ ਦੇ ਕੱਪੜੇ ਬਹੁਤ ਜ਼ਿਆਦਾ ਹੁੰਦੇ ਆ, ਮਤਲਬ ਬਹੁਤ ਜ਼ਿਆਦਾ ਹੋ ਜਾਂਦੇ ਕੱਪੜੇ ਗੁਰਸੀਰਤ ਦੇ, ਇੰਨੇ ਜ਼ਿਆਦਾ ਕੱਪੜੇ ਹੁੰਦੇ ਆਖਣ ਦੀ ਨਹੀਂ ਗੱਲ। ਤੁਰਦੀ ਆ ਨਾ ਤੇ ਤਾਂ ਗੰਦੇ ਕਰ ਲੈਂਦੀ ਆ। ਇੱਧਰ ਬੱਦਲ ਪੂਰੇ ਡੈ ਲਿਸ਼ਕਣ, ਛਾਏ ਹੋਏ ਆ ਬੱਦਲ। ਤੇ ਹੁਣ ਮੈਂ ਜਿਹੜੇ ਕੱਪੜੇ ਮਸ਼ੀਨ 'ਚ ਧੋਣ ਵਾਲੇ ਉਹ ਧੋਣੇ ਪਾ ਦਿੰਦੀ ਹਾਂ ਤੇ ਕੱਪੜੇ ਧੁੱਪੀ ਜਾਣਗੇ ਤੇ ਮੈਂ ਜਿਹੜਾ ਕੰਮ ਆ ਉਹ ਹੋਰ ਕਰੀ ਜਾਊਂਗੀ। ਅੱਜ ਪੂਰਾ ਹਨੇਰਾ ਹੈ ਬਾਹਰ। ਆਵੇ ਇੱਧਰਲੀ ਸਾਈਡ ਲਾਈਟ ਜਿਹੜੀ ਥੋੜ੍ਹੀ ਘੱਟ ਜਗਦੀ ਆ ਨਾ, ਤੇ ਤਾਂ ਕਰਕੇ ਇੱਧਰ ਪੂਰਾ ਮਤਲਬ ਹਨੇਰਾ ਜਿਹੜਾ ਵਾ ਦਿਖਣ ਦਿਆ ਵਾ। ਤੇ ਕੱਪੜੇ ਜਿਹੜੇ ਮੈਂ ਮਸ਼ੀਨ 'ਚ ਧੋਣੇ ਪਾਤੇ ਆ। ਜਿਹੜੇ ਕੁਝ ਰਾਤ ਦੇ ਧੋਤੇ ਪਏ ਸੀ ਥੋੜ੍ਹੇ ਜਿਹੇ ਕੱਪੜੇ, ਉਹ ਮੈਂ ਸੁੱਕਣੇ ਪਾਤੇ ਸੀ ਮਸ਼ੀਨ 'ਚ, ਤੇ ਜਿਹੜੇ ਹੁਣ ਧੋਣ ਵਾਲੇ ਸੀ ਉਹ ਮੈਂ ਧੋਣੇ ਪਾਤੇ। ਸਰਫ ਵਾਲਾ ਡੱਬਾ ਮੈਂ ਇਹਦੇ 'ਚ ਰੱਖਤਾ, ਗੁਰਸੀਰਤ ਦਾ ਕਰਕੇ ਲੁਕੋ ਕੇ ਰੱਖਣਾ ਪੈਂਦਾ, ਕਿਉਂਕਿ ਉਹ ਸਰਫ ਵਾਲੇ ਡੱਬੇ ਨੂੰ ਬੜਾ ਪੈਂਦੀ ਆ। ਗੁਰਸੀਰਤ ਨੇ ਵੇਖ ਕੇ ਨਾ ਤੇ ਡੱਬਾ ਚੁੱਕੀ ਫਿਰਨਾ ਹੁੰਦਾ ਵੀ ਮੈਨੂੰ ਦੇ ਦੇ, ਪਰ ਇਹਦੇ 'ਚੋਂ ਵੀ ਕਈ ਵਾਰੀ ਉਹ ਕੱਢ ਲੈਂਦੀ ਜਦੋਂ ਉਹਨੂੰ ਪਤਾ ਲੱਗ ਜੇ ਇੱਥੇ ਰੱਖਿਆ ਵਾ ਨਾ। ਤੇ ਮੈਂ ਹੁਣ ਫਿਰ ਜਾਊਂਗੀ ਅੰਦਰ। ਬਾਹਰ ਜਿੰਨਾ ਕੁ ਮੈਂ ਕੰਮ ਕਰਨਾ ਸੀ ਉਹ ਕਰ ਲਿਆ। ਉਸ ਤੋਂ ਬਾਅਦ ਮੈਂ ਬੈਡਰੂਮਾਂ ਦੀਆਂ ਜਿਹੜੀਆਂ ਚਾਦਰਾਂ ਉਹ ਝਾੜ ਕੇ ਵਿਛਾਊਂਗੀ, ਕਿਉਂਕਿ ਬੈਡਰੂਮ ਬਿਲਕੁਲ ਫ੍ਰੀ ਹੁੰਦੇ, ਲੌਬੀ 'ਚ ਹੁੰਦੇ ਅਸੀਂ ਸਾਰੇ ਜਾਣੇ। ਇੱਕ ਬੈਡਰੂਮ ਦੀਆਂ ਚਾਦਰਾਂ ਵਿਛਾਤੀਆਂ, ਹੁਣ ਸੈਕਿੰਡ ਬੈਡਰੂਮ 'ਚ ਮੈਂ ਆ ਗਈ ਹਾਂ। ਹੁਣ ਮੈਂ ਇਹਦੀਆਂ ਚਾਦਰਾਂ ਚੂਦਰਾਂ ਜਿਹੜੀਆਂ ਸਹੀ ਕਰੂੰਗੀ। ਵੈਸੇ ਵੇਖਣ ਨੂੰ ਤਾਂ ਐਂ ਲੱਗਦਾ ਜਿਵੇਂ ਸਹੀ ਕੀਤੀਆਂ, ਪਰ ਇਹ ਕੱਲ੍ਹ ਦੀਆਂ, ਹੁਣ ਅੱਜ ਫਿਰ ਕਰੂੰਗੀ ਨਾ ਤੇ ਇੱਕ ਵਾਰੀ ਰੋਜ਼ ਮਾੜੀ ਮੋਟੀ ਸਫਾਈ ਆਪਾਂ ਨੂੰ ਕਰਨੀ ਪੈਂਦੀ, ਭਾਵੇਂ ਕਮਰੇ 'ਚ ਸਫਾਈ ਵੀ ਹੋਵੇ, ਜਿੰਨਾ ਚਿਰ ਆਪਾਂ ਇੱਕ ਵਾਰੀ ਹੱਥ ਹੁੱਥ ਨਾ ਮਾਰੀਏ ਸਫਾਈ ਕਰਨ ਨੂੰ, ਆਪਾਂ ਨੂੰ ਜਿਹੜਾ ਚੈਨ ਨਹੀਂ ਆਉਂਦਾ। ਅਤੇ ਸਟੋਰ ਵੀ ਤਕਰੀਬਨ ਸਾਫ਼ ਹੁੰਦਾ, ਸਟੋਰ 'ਚ ਵੀ ਆਪਾਂ ਘੱਟ ਆਉਂਦੇ ਹਾਂ ਅਤੇ ਆਹ ਬੈਡਰੂਮ 'ਚ ਵੀ ਆਪਾਂ ਬਹੁਤ ਘੱਟ ਆਉਂਦੇ ਹਾਂ। ਅਤੇ ਇੱਧਰ ਮੈਂ ਹੁਣ ਆ ਗਈ ਹਾਂ ਰਸੋਈ 'ਚ, ਕਿਉਂਕਿ ਬਾਹਰ ਝਾੜੂ ਜਿਹੜਾ ਅੱਜ ਮੇਰੇ ਤੋਂ ਨਹੀਂ ਲੱਗਣਾ, ਅੱਗੇ ਤਾਂ ਮੈਂ ਲਾ ਲੈਂਦੀ ਹੁੰਦੀ ਹਾਂ ਬਾਹਰ ਪਹਿਲਾਂ, ਪਰ ਅੱਜ ਬਾਹਰ ਮੀਂਹ ਦਾ ਮੌਸਮ ਆ ਅਤੇ ਤਾਂ ਕਰਕੇ ਅੱਜ ਮੈਂ ਪਹਿਲਾਂ ਕੋਠੀ 'ਚ ਝਾੜੂ ਲਾਉਂਗੀ ਅਤੇ ਬਾਕੀ ਦਾ ਵੇਖਦੇ ਅੱਗੇ ਕੀ ਕਰਦੇ ਹਾਂ।
ਪਿਆ ਪਿਆ ਸਾਡੇ ਭੈਣ ਮੀਂਹ ਪਹਿਲਾਂ ਦੂਜਾ ਸਵੇਰ ਦੀ ਬੱਦਲ ਵਾਲੀ ਹੋਈ ਸੀ, ਤੜਕੇ ਦੀ ਬੱਦਲ ਡਿਆ ਸੀ ਲਿਸ਼ਕਣ ਤੇ ਹਵਾ ਵੀ ਬੜੀ ਠੰਡੀ ਡਈ ਸੀ ਚੱਲਣ, ਤੇ ਹੁਣ ਮੀਂਹ ਪੈਣ ਡਿਆ ਪਿਆ, ਹਵਾ ਵੀ ਅਜੇ ਵੀ ਡਈ ਚੱਲਣ, ਲਾਈਟ ਵੀ ਚਲ ਗਈ ਆ। ਤੇ ਮੈਂ ਚੰਗੀ ਰਹੀ, ਮੈਂ ਸਵੇਰੇ ਸਵੇਰੇ ਪਾਣੀ ਪਾ ਲਿਆ ਸੀ ਟੈਂਕੀ 'ਚ, ਕੱਪੜੇ ਜਿਹੜੇ ਮੈਂ ਧੋਣ ਵਾਲੇ ਸੀ ਉਹ ਸਵੇਰੇ ਸਵੇਰੇ ਧੋ ਲਏ ਸੀ। ਤੇ ਮੀਂਹ ਹੁਣ ਪੈਣ ਡਿਆ ਪਿਆ, ਹੁਣ ਲਾਈਟ ਦਾ ਕੀ ਪਤਾ ਆਉਣੀ ਵੀ ਆ ਜਾਂ ਨਹੀਂ ਆਉਣੀ। ਤੇ ਇੱਧਰ ਨਿਮਪ੍ਰੀਤ ਨੂੰ ਉੱਠ ਕੇ ਮੈਂ ਚਾਹ ਪਾਣੀ ਪਿਆ ਤਾ ਸੀ, ਰੈਡੀ ਹੋਣ ਡਿਆ ਨਿਮਪ੍ਰੀਤ। ਨਿਮਪ੍ਰੀਤ ਆਪਣੇ ਆਪ ਹੀ ਮੇਰਾ ਪੁੱਤ ਰੈਡੀ ਹੋ ਜਾਂਦਾ, ਇਹਦਾ ਬਸ ਮੈਨੂੰ ਸਿਰ ਹੀ ਵਾਹੁਣਾ ਪੈਂਦਾ ਵਾ, ਬਾਕੀ ਆਪਣੇ ਆਪ ਰੈਡੀ ਹੋ ਜਾਂਦਾ। ਹੁਣ ਮੈਂ ਇਹਦਾ ਵਾਹੁਣ ਲੱਗੀ ਆ ਸਿਰ, ਟਾਈ ਨਹੀਂ ਤੋਂ ਅੱਜ ਵੱਜਣ ਦੀ, ਲਿਆ ਪੁੱਤ ਮੈਂ ਬੰਨ੍ਹ ਦਿੰਦੀ ਆ ਟਾਈ, ਇੱਧਰ ਆ ਜਾਓ। ਨਿਮਪ੍ਰੀਤ ਹੋ ਗਿਆ ਵਾ ਰੈਡੀ ਸਕੂਲ ਜਾਣ ਵਾਸਤੇ। ਨਿਮਪ੍ਰੀਤ ਰੈਡੀ? ਹੈਲੋ ਕਰ ਦੋ।
ਹੈਲੋ।
ਹੁਣ ਮੇਰੀ ਰੋਟੀ ਪਕਾਉਣੀ ਆ ਤੇ ਉਹ ਤੋਂ ਬਾਅਦ ਫਿਰ ਇਹ ਜਾਊਗਾ ਸਕੂਲ। ਸਾਢੇ ਸੱਤ ਆਉਂਦੀ ਇਹਦੀ ਵੈਨ, ਤੇ ਇਹ ਕਹਿੰਦੀ ਐਲ ਸੀ ਡੀ ਲਾ ਦੋ, ਉਹਨਾਂ ਚਿਰ ਇਹਨੂੰ ਐਲ ਸੀ ਡੀ ਮੈਂ ਵੇਖ ਲਾਂ। ਵੈਸੇ ਤਾਂ ਗੁਰਬਾਣੀ ਲਾਈ ਹੁੰਦੀ ਐ ਇਸ ਵੇਲੇ, ਮੀਂਹ ਪੈਂਦਾ ਕਰਕੇ ਤੇ ਰੇਂਜ ਜਿਹੜੀ ਉੱਡ ਗਈ ਸੀ, ਹੁਣ ਦੁਬਾਰਾ ਲਾ ਕੇ ਲੱਗੀ ਵੇਖਣ ਲੱਗੀ ਆ ਵੀ ਆਉਂਦੀ ਰੇਂਜ ਜਾਂ ਨਹੀਂ। ਬਿਸਤਰੇ ਰਹਿ ਗਏ ਚੁੱਕਣ ਵਾਲੇ, ਉਹ ਮੈਂ ਰੋਟੀ ਪਕਾ ਕੇ ਇਹਨੂੰ ਸਕੂਲ ਭੇਜ ਕੇ ਫੇਰ ਚੁੱਕੂੰਗੀ। ਬਾਏ। ਸੀਰਤ ਕਿੱਡਾ ਸੋਹਣਾ ਹੁੰਦਾ ਬਾਏ।
ਬਾਏ ਬਾਏ ਮੰਮਾ।
ਬਾਏ ਪੁੱਤ, ਬਾਏ ਮੇਰਾ ਸੋਹਣਾ ਪੁੱਤ, Bye bye.
Bye bye. Bye bye.
Nimpreet ਸਾਡੀ ਦੀ ਇਹ ਆਦਤ, ਇਹਨੇ ਪਤਾ ਨਹੀਂ ਕਿੰਨੀ ਕਰੀ ਮੈਨੂੰ ਜੱਫੀ ਪਾਉਣੀ, ਕਿੰਨੀ ਕਰੀ ਬਾਏ ਬਾਏ ਕਰਨਾ ਤੁਰਨ ਲੱਗਿਆ। ਉਹਦੇ ਸੀਰਤ ਕਿੱਦਾਂ ਸੋਹਣਾ ਕਰਦਾ ਬਾਏ। ਧਿਆਨ ਨਾਲ ਜਾਈ ਮੇਰਾ ਪੁੱਤ। ਆਵੇ ਆ ਗਈ ਬੱਸ, ਵੈਨ ਪਈ ਤੇ। ਹਾਂ, ਨਿਮਪ੍ਰੀਤ ਚਲੇ ਗਈ, ਨਿਮਪ੍ਰੀਤ ਦੀ ਆ ਗਈ ਵੈਨ ਤੇ ਉਹ ਗਈ ਸਕੂਲ। ਤੇ ਇੱਧਰ ਸਾਡਾ ਸੀਰਤ ਰਹਿ ਗਿਆ ਕੱਲਾ। ਹੈ ਸੀਰਤ, ਕਿਉਂ ਇੰਨਾ ਉਦਾਸ ਜਿਹਾ ਵਾ? ਹੁਣ ਸੀਰਤ ਨੂੰ ਮੈਂ ਖਵਾਉਣੀ ਆ ਖਿਚੜੀ।
Bye.
Bye, ਚਲੇਗੀ ਭੈਣ, ਆਊਗੀ ਫਿਰ। ਬਾਏ ਕਰ ਦੋ ਬਾਏ। ਨਿਮਪ੍ਰੀਤ ਨੂੰ ਸਕੂਲ ਘੱਲਣ ਤੋਂ ਬਾਅਦ ਆਪਾਂ ਜਿਹੜੇ ਵੀ ਘਰ ਦੇ ਕੰਮ ਸੀ ਸਾਰੇ ਮੈਂ ਕਰ ਲਏ ਫਟਾਫਟ। ਗੁਰਸੀਰਤ ਬਾਅਦ ਚ ਸੌਂ ਗਈ ਸੀ ਤੇ ਸੌਣ ਤੋਂ ਬਾਅਦ ਮੈਂ ਦਵਾ ਦਵ ਕੰਮ ਕੀਤੇ, ਉਹ ਮੈਂ ਵੀਡੀਓ ਸ਼ੂਟ ਨਹੀਂ ਕੀਤੀ ਕਿਉਂਕਿ ਤੁਹਾਨੂੰ ਪਤਾ ਕੰਮ ਕਰਦੇ ਆਪਾਂ ਜੇ ਵੀਡੀਓ ਸ਼ੂਟ ਕਰੀਏ ਥੋੜ੍ਹਾ ਟਾਈਮ ਲੱਗ ਜਾਂਦਾ। ਤੇ ਮੈਨੂੰ ਇਹ ਗੁਰਸੀਰਤ ਦੇ ਸੁੱਤਿਆਂ ਸੁੱਤਿਆਂ ਮੈਂ ਸਾਰੇ ਕੰਮ ਕਰ ਲਾਂ। ਗੁਰਸੀਰਤ ਦੇ ਸੁੱਤਿਆਂ ਸੁੱਤਿਆਂ ਸਾਰੇ ਕੰਮ ਆਪਾਂ ਝਾੜੂ ਪੋਚੇ ਵਾਲੇ ਨਿਬੇੜ ਕੇ ਫਿਰ ਨਹਾ ਧੋ ਲਿਆ ਤੇ ਗੁਰਸੀਰਤ ਵੀ ਸੌਂ ਕੇ ਉੱਠ ਪਈ ਆ। ਤੇ ਹੁਣ ਆਪਾਂ ਬਾਹਰ ਦੇਖਦੇ ਹਾਂ ਗੁਰਸੀਰਤ ਕੀ ਡਈ ਕਰਨ, ਨਾਲੇ ਅੱਜ ਸਾਡੀ ਵੱਢਣ ਦੇ ਆ ਕਣਕ।
ਤੇ ਕਣਕ ਵੀ ਆਪਾਂ ਮਤਲਬ ਪੈਲੀ ਤੇ ਵੈਸੇ ਆਪਾਂ ਠੇਕੇ ਤੇ ਦਿੱਤੀ ਆ, ਪਰ ਕਣਕ ਜਿਹੜੀ ਆਪਾਂ ਹੁਣ ਅੱਜ ਲੈਣੇ ਆ ਦਾਣੇ ਤੇ ਉਹ ਵੀ ਵਿਖਾਉਂਦੇ ਆ। ਜਿਹੜੀ ਆਪਾਂ ਕਣਕ ਧੋਤੀ ਸੀ, ਉਹ ਵੀ ਅਜੇ ਵਿਹੜੇ 'ਚ ਪਾਈ ਆ ਸੁੱਕਣੇ। ਹੁਣ ਆਪਾਂ ਚੱਲਦੇ ਆ ਬਾਹਰ, ਬਾਹਰ ਦਾ ਦੇਖਦੇ ਆ ਮਾਹੌਲ ਚੱਲ ਜਾ ਕੇ, ਨਾਲੇ ਵੇਖਦੇ ਆ ਗੁਰਸੀਰਤ ਨੂੰ ਕੀ ਕਰਦਾ ਪਿਆ ਗੁਰਸੀਰਤ।
ਮੈਂ ਕਢਾਈ ਕੀਤੀ ਇਹਨੇ ਤੇ ਬੜੇ ਬੜੀ ਬੁਲਾਣੀ ਨਹੀਂ ਜੇ।
ਕੁੱਟਦੇ ਆ? ਲੈ ਪਾਪਾ ਨੂੰ ਕੁੱਟਦੇ ਦਾਦਾ ਜੀ ਨੂੰ।
ਹੂੰ।
ਇਹ ਤੇਰੀ ਚੰਗੀ ਗੱਲ ਆ? ਵੇ ਸੋਟੀ ਨਾਲ ਹੀ ਰੱਖੀ, ਵੇ ਸੋਟੀ ਫੇਰ ਸੋਟੀ ਫੜ ਲਈ ਆ।
ਆ
ਹੁਣ ਤੈਨੂੰ ਬੈਣੀਆਂ ਵੀ ਬੜੀਆਂ ਈ ਜ਼ਿਆਦਾ ਤਿੜਿਆਂ ਤੂੰ ਜਿਹੜਾ ਨਿੱਕਿਆ ਵੇ ਮੇਰੇ ਦਿਵਾਲੀ ਹੋ ਗਈ ਆ।
ਲੈ
ਗੱਲ ਤੇਰੀ ਕੋਈ ਕਰਨ ਵਾਲੀ, ਕੋਟੇ ਦੀ ਤੂੰ।
ਆਏ ਵੀ ਕਹਿੰਦੇ।
ਮੈਂ ਮਾਰੂੰਗੀ ਥੱਪੜ। ਹਾਏ ਹਾਏ, ਕਿੱਡੀ ਜ਼ੋਰ ਦੀ ਵਾਕਈ ਮਾਰਦੀ, ਮੇਰਾ ਤੇ ਹੱਥ ਭੰਨਤਾ ਵਾ। ਉਹ ਜਾ, ਉਹ ਪਾਪਾ ਬੰਦੇ ਗਿਆ ਆਪਣੇ ਵੱਲ। ਉਹ ਕਣਕ ਲੱਗੀ ਵੱਢਣ ਆਪਣੀ। ਇੱਧਰ ਆ ਜਿਹੜੀ ਕਣਕ ਧੋਤੀ ਸੀ, ਇਹ ਸੁੱਕ ਹੀ ਜਾਣੀ ਅੱਜ। ਕਿੰਨੇ ਦਿਨ ਹੋ ਗਏ ਇਹਨੂੰ ਰੋਜ਼ ਪਾਈਦਾ ਵਾ ਤੇ ਅੱਜ ਪਰ ਸੁੱਕ ਹੀ ਜਾਊਗੀ, ਫਿਰ ਇਹਨੂੰ ਪਾਵਾਂਗੇ ਤੋੜਿਆਂ 'ਚ। ਅੱਜ ਅੱਜ ਨਹੀਂ ਨਵੀਂ ਕਣਕ ਹਨਾ ਸੀਰਤ? ਸੀਰਤ ਨਵੀਂ ਕਣਕ ਖਾਊਗਾ। ਸੀਰਤ ਨੂੰ ਤੇ ਕੁੱਟਣ ਤੋਂ ਹੀ ਨੀ ਕੋਈ ਵੇਲ ਹੈਗਾ ਤੇ ਇਹਨੂੰ ਕੀ ਲੱਗੇ। ਚੰਗੀ ਗੱਲ, ਫੜ ਕੇ ਠਾਹ ਠਾਹ ਸੋਟੀਆਂ। ਉਹ ਸਾਹਮਣੇ ਕਪੈਨ ਖੜੀ, ਕਬਾਈਨ, ਕਿਰਪੈਨ ਤੇ ਕਬਾਈਨ ਹੁੰਦੀ, ਕਬਾਈਨ ਆਇਆ।
ਕੰਬਾਈਨ।
ਸੀਰਤ ਇੱਥੇ ਜਦੋਂ ਆਪਣੇ ਘਰ ਲੱਗ ਗਈ ਨਾ, ਫਿਰ ਵੇਖੂਗੀ। ਤਾਂ ਉਹ ਕਣਕ ਲੱਗੇ ਵੱਢਣ। ਚਾਹ ਵੀ ਬਣਾ ਦਿੰਨੀ ਆ ਹੁਣ। ਮੈਨੂੰ ਆਂਦੀ ਚਾਹ ਚਾਹ ਲੈ ਕੇ ਆ। ਉਹਨੂੰ ਪਤਾ ਪਾਪਾ ਦੁਕਾਨ ਤੋਂ ਆਇਆ ਤੇ ਚਾਹ ਨਹੀਂ ਬਣਾਈ। ਆਜਾ ਚਾਹ ਬਣਾਉਣੇ, ਚਾਹ ਬਣਾਉਣੇ। ਮੈਂ ਕਿਹਾ ਦਾਣੇ ਆਈ ਜਾਣ।
ਇਹ ਕੱਢਿਆ ਜੀ।
ਹੁਣ ਆਪਾਂ ਗਏ ਇੱਥੇ ਆਏ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਕਣਕ ਕੁਣਕ ਆਪਾਂ ਜਿਹੜੀ ਅੱਜ ਆਪਣੀ ਵੱਢੀ, ਉਹ ਆਪਾਂ ਸਾਂਭ ਸੁੰਭ ਲਈ ਸੀ, ਜਿੰਨੀ ਕੁ ਆਪਾਂ ਘਰੇ ਰੱਖਣੀ ਸੀ। ਤੇ ਨਿਮਪ੍ਰੀਤ ਵੀ ਆ ਗਈ ਸਕੂਲੋਂ, ਨਿਮਪ੍ਰੀਤ ਨੂੰ ਵੀ ਨਾਲ ਹੀ ਅਸੀਂ ਲੈ ਕੇ ਆਏ ਹਾਂ। ਇੱਧਰ ਗੁਰਸੀਰਤ ਡੈ ਪਈ ਆ ਖੇਡਣ।
ਲਓ ਜੀ, ਸ਼ਾਮਾਂ ਪੈ ਗਈਆਂ ਤੇ ਸਾਡੇ ਕਣਕ ਜਿਹੜੀ ਵੱਢੀ ਗਈ ਅੱਜ, ਆਪਣੀ ਪੈਲੀ ਹੋ ਗਈ ਹੈ ਜੀ ਵਿਹਲੀ, ਕਣਕ ਗਈ ਆ ਵੱਢੀ। ਤੇ ਆਹ ਵੇਖ ਲਓ ਸ਼ਾਮਾਂ ਦਾ ਵਿਊ, ਸਾਡੀਆਂ ਪਿੰਡ ਦਾ, ਸਾਡੀਆਂ ਬਾਈਕਾਂ ਦਾ ਵਿਊ।
ਹਾਂ।
ਐ ਖਾਲੀ ਖਾਲੀ ਹੋ ਗਈਆਂ ਨਾ ਕਣਕਾਂ ਵੱਢੀਆਂ ਗਈਆਂ ਤੇ।
ਆਜਾ ਪੈਲੀ ਤੇ ਚੱਲਦੀ ਹੈ।
ਪੈਲੀ ਚੋਂ ਹੀ ਆਏ ਆਪਾਂ।
ਨਹੀਂ ਆ ਪੈਲੀ ਤੇ ਚੱਲੀਏ। ਇੰਜਰੇ ਤੋੜਨੇ ਆ।
ਇਹ ਹੈ ਸ਼ਾਮਾਂ ਦਾ ਵਿਊ। ਸਵੇਰ ਤੋਂ ਮੇਰੀ ਵੀਡੀਓ ਸ਼ੁਰੂ ਹੋ ਗਈ ਸੀ ਅੱਜ ਤੜਕੇ ਤੋਂ, ਤੇ ਹੁਣ ਸ਼ਾਮਾਂ ਪੈ ਗਈਆਂ। ਹੁਣ ਮੈਂ ਵੀਡੀਓ ਦਾ ਜਿਹੜਾ ਐਂਡ ਕਰ ਦੇਣਾ ਇੱਥੇ, ਕਿਉਂਕਿ ਰਾਤ ਹਨੇਰੇ ਤੱਕ ਮੇਰੇ ਤੋਂ ਵੀਡੀਓ ਨਹੀਂ ਬਣਾਈ ਜਾਣੀ। ਮੈਂ ਬਹੁਤ ਥੱਕੀ ਪਈ ਆ।
ਨਹੀਂ ਮੰਮਾ, ਨਹੀਂ ਮੰਮਾ, ਮੇਰੇ ਤੱਕ
ਸਾਰਾ ਦਿਨ ਮੇਰਾ ਕੰਮ ਧੰਦੇ 'ਚ ਲੰਘ ਜਾਂਦਾ, ਮੇਰੇ ਤੋਂ ਬਿਲਕੁਲ ਰੈਸਟ ਜਿਹੜੀ ਘੱਟ ਹੁੰਦੀ ਆ ਦਿਨੇ, ਤੇ ਰਾਤ ਨੂੰ ਤਾਂ ਬਸ ਹੁੰਦਾ ਵੀ ਹੁਣ ਮੰਜੇ ਤੇ ਡਿੱਗੀਏ।
ਨਹੀਂ ਨਹੀਂ ਮੰਮਾ, ਰਾਤ ਤੱਕ ਬਲੌਗ ਬਣਾਉਣਾ ਵਾ ਨਾ।
ਸੀ ਨਿਮਪ੍ਰੀਤ ਆਂਦੀ ਰਾਤ ਤੱਕ ਵਲੌਗ ਬਣਾਉਣਾ, ਪਰ ਨਹੀਂ, ਮੇਰੇ ਤੋਂ ਰਾਤ ਤੱਕ ਨਹੀਂ ਬਣਨਾ।
ਨਹੀਂ ਮੰਮਾ, ਬਣਾਉਣਾ
ਮੈਂ ਵਲੌਗ ਜਿਹੜਾ ਬਸ ਹੁਣ ਐਂਡ ਹੀ ਕਰ ਦੇਣਾ ਵਾ।
ਨਹੀਂ, ਹੁਣ ਨਹੀਂ ਕਰ ਹੁਣ ਨਹੀਂ ਕਰਦੇ।
ਨਹੀਂ ਨਹੀਂ ਨਹੀਂ, ਮੇਰੇ ਤੋਂ ਹੁਣ ਨਹੀਂ, ਹੁਣ ਮੇਰੇ ਤੋਂ ਵਲੌਗ ਨਹੀਂ ਬਣਨਾ ਜ਼ਿਆਦਾ ਲੰਮਾ।
ਇੱਧਰ ਮੇਰਾ ਸੋਹਣਾ ਪੁੱਤ ਜਿਹੜਾ ਵਾ ਸੌਂ ਗਿਆ ਵਾ, ਮੇਰਾ ਚੰਦ ਦਾ ਟੁਕੜਾ। ਤੇ ਹੁਣ ਮੈਂ ਪਕਾਉਂਗੀ ਜੀ ਰੋਟੀਆਂ।
ਮੈਂ ਫੜ ਕੇ ਰੱਖੂੰਗੀ ਰੋਟੀਆਂ ਜੇ ਬਣਾ ਲਓ।
ਤੇ ਰੋਟੀਆਂ ਦੀ ਜਿਹੜੀ ਵੀਡੀਓ ਮੈਂ ਨਹੀਂ ਬਣਾਉਂਗੀ ਕਿਉਂਕਿ ਮੈਂ ਹੁਣ ਬੜੀ ਥੱਕੀ ਪਈ ਆ।
ਨਹੀਂ, ਮੈਂ ਬਣਾਉਂਗੀ।
ਨਹੀਂ, ਨਿਮਰਤ ਨਿਮਰਤ ਜਿੱਦ ਕਰਦੀ ਆ ਵੀਡੀਓ ਹੋਰ ਲੰਮੀ ਬਣਾਈ ਆ, ਪਰ ਮੇਰੇ ਤੋਂ ਨਹੀਂ, ਮੈਂ ਥੱਕੀ।
ਨਾ ਨਾ ਮੰਮੀ, ਮੰਮੀ, ਬਸ ਜਦੋਂ ਮੈਂ ਰੋਟੀ ਖਾ ਲਈ ਉਦੋਂ ਸਮਾਪਤ ਕਰ ਦੇ।
ਅੱਛਾ ਨਹੀਂ, ਮੈਂ ਹੁਣ ਬੰਦ ਕਰ ਦੇਣਾ। ਮੈਂ ਥੱਕੀ ਪਈ, ਮੈਂ ਰੋਟੀ ਪਕਾ ਕੇ ਹੁਣ ਰੈਸਟ ਕਰਨੀ ਆ।
ਨਹੀਂ ਨਹੀਂ
ਅੱਜ ਦੇ ਵਲੌਗ 'ਚ ਇੰਨਾ ਹੀ। ਓਕੇ ਜੀ, ਬਾਏ ਬਾਏ, ਮਿਲਾਂਗੇ ਨੈਕਸਟ ਵਲੌਗ 'ਚ।
ਨਾ।
ਤੇ ਸਾਰੇ ਜਣੇ ਵਲੌਗ ਨੂੰ ਬਹੁਤ ਸਾਰਾ ਪਿਆਰ ਦਿਓ। ਓਕੇ ਜੀ, ਬਾਏ, thank you.